ਨਾ ਪਰਮਦੀਤ ਕੌਰ ਮੇਰੀ ਬੇਟੀ ਦਾ ਨਾਮ ਹਦੀਤ ਕੌਰ ਤੇਰੀ ਬੇਟੀ ਕੋਲ ਹਸਿਆਰ ਕਰਨ ਗਈ ਮੈਂ 15 ਮਿੰਟ ਦੀ ਕਿ ਕਿ ਮੈਂ ਦੋ ਵਾਰੀ ਬਾਹਰ ਗਈ ਮੈਂ ਕਿ ਮੇਰੀ ਬੇਟੀ ਆਈ ਨਹੀਂ ਅਜੇ ਮੈਂ ਮੰਗਰ ਚੱਲ ਗਈ ਇਦਾਂ ਹੀ ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਦੀ ਮੈਂ ਫਿਰ ਹੋਰ ਥੋੜੀ ਜੀ ਗਾੜੀ ਚੱਲ ਗਈ ਜਦ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ ਮੈਂ ਬੋਤਲ ਚੁੱਕੀ ਕੁੱਤਿਆਂ ਦੇ ਮਾਰੀ ਬਿਨ ਬੋਤਲ ਦੀ ਲੱਭੀ ਹੋਰ ਤੇ ਕੋਖੜੀ ਲੱਭਾ ਮੈਂ ਬੋਤਲ ਮਾਰੀ ਦੋ ਕਿਨੂੰ ਪੈ ਗਏ ਯਾ ਮੁੰਡਾ ਚਾਹਦਿਆ ਹਟਾ ਮੈਂ ਕਹੇ ਪੁੱਤ ਰੋਕੀ ਮੇਰੀ ਕੁੜੀ ਖਾਲੀ ਪਰੇ ਚਾਰ ਪੰਜ ਜਣੇ ਹੋ ਰਹੀ ਮੈਂ ਉਹਨਾਂ ਨੂੰ ਸੈਂਤਾ ਮਾਰੀਆਂ ਫਿਰ ਉਹ ਵੀ ਦੌੜੇ ਆਏ ਕਿ ਕੁਈ ਲੈ ਕੇ ਉਹਨਾਂ ਨੇ ਡੰਡੇ ਡੁੱਡੇ ਮਾਰੇ ਫਿਰ ਭੱਜੇ ਜਦ ਮੈਂ ਚੋਕੇ ਬੇਖੀ ਆਪਣੀ ਤੀਰ ਨਾਲ ਲਾਈ ਮੇਰੀ ਦੀ ਜਾਨੀ ਉਹ ਬੇਟੀ ਸਾਹ ਰਣ ਹੈਗੀ ਜਾਂ ਖਤਮ ਹੋ ਚੁੱਕੀ ਹੈ ਸਾਹ ਕੋਈ ਨਹੀਂ ਉਹਦਾ ਕੀ ਮੰਗ ਕਰਦੇ ਪਛਾਹ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ ਹੋਏ ਜੇ ਬੇਰੀਤੀ ਨੂੰ ਖਾ ਜਾਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ ਤੇ ਆਲੇ ਲਾਏ ਸਾਡੇ ਕੋਈ ਦਮ ਖਾਦਾ ਕਿ ਤਾ ਨਾ ਹੋਏ ਸਾਡੇ ਨਾਲ ਤੇ ਆ ਹੋਈ ਘਟਰਾ ਹੋਈ ਪਹਿਲਾਂ ਵੀ ਬੰਦੇ ਨੂੰ ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋ ਨੋਜ ਕੇ ਖਾਦਾ ਉਹ ਮੇਰੀ ਲੜਕੀ ਹੈ ਉਹ ਘਰੋਂ ਤੋਂ 5:30 ਵਜੇ ਸ਼ਹਿਰ ਕਰਨ ਵਾਸਤੇ ਨਿਕਲੀ ਇੱਧਰ ਨੂੰ ਜੋ ਮੈਂ ਵੀ ਘਰ ਘਾਰ ਹੀ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ ਕੋਲ ਲੜਕੀ ਸ਼ਹਿਰ ਕਰਨਾ ਨਿਕਲ ਆਈ ਜੋ 20 ਮਿੰਟ ਦੇ ਅੰਦਰ 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ ਉਹ 20 ਮਿੰਟ ਇੱਧਰ ਸ਼ਹਿਰ ਕਰਨਾ ਗਈ ਉਸ ਦੀ ਮਾਂ ਮੁੜ ਕੇ ਘਰੋਂ ਬਾਹਰ ਨਿਕਲ ਕੇ ਕਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬੁਰਸ਼ ਕਰਨ ਵਾਸਤੇ ਜਾਂ ਸ਼ਹਿਰ ਕਰਨ ਵਾਸਤੇ ਨਿਕਲੀ ਜਾਂ ਕਿੱਧਰ ਨੂੰ ਗਈ ਉਹ ਜੋ ਇੱਕ ਭਈਆ ਅਸੀਂ ਉੱਧਰ ਰੱਖਿਆ تھا ਉਹਨੇ ਦੱਸਿਆ ਕਿ ਇੱਧਰ ਨੂੰ ਗਈ ਹੈ ਲੜਕੀ ਐ ਸੜਕ ਨੂੰ ਸ਼ਹਿਰ ਕਰਨ ਵਾਸਤੇ ਗਈ ਹੈ ਤੇ ਉਹ ماں ਉਹਦੀ ਵੀ ਜਿਹੜੀ ਪਿਛੇ ਪਿਛੇ ਉਧਰ ਨੂੰ ਚਲੀ ਗਈ ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿल्ले ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਜ-ਨੋਜ ਕੇ ਖਾ ਰਹੇ ਵੇਖਣ ਦੇ ਬਾਵਜੂਦ ਵੀ ਉਹ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ ਪਰ ਉਹ ਕੁੱਤੇ ਉਸ ਕੋ ਨੋਚਣੋਂ ਨਹੀਂ ਹਟੇ ਨੋਚ-ਨੋਚ ਕੇ ਖਾ ਕੇ ਉਹ ਉਸ ਦੇ ਦਮ ਨਿਕਾਲ ਦੀ ਨਿਕਲ ਗਏ ਸੀ ਬੇਟੀ ਤੁਹਾਡੇ ਕਿੰਨੇ ਚਿਰ ਪਹਿਲਾਂ ਆਈ ਸੀ ਤੇ ਉਹਦੇ ਘਰ ਵਾਲੇ ਕਰਦੇ ਨੇ ਉਹਦੇ ਘਰ ਵਾਲੇ ਬੀਐਸਐਫ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਇਹ ਤੇ ਕਿਸ਼ਨਪੁਰ ਦੀ ਰਹਿਣ ਹੈ ਤੇ 29 ਤਰੀਕ ਨੂੰ ਆਈ ਹੈ ਦੋ ਦਿਨ ਮੇਰੇ ਘਰ ਰਹੀ ਹੈ ਤੀਹਰੇ ਦਿਨੇ ਸਵੇਰ 5:30 6:00 ਵਜੇ ਮੌਤ ਹੋ ਗਈ ਹੈ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ ਪਰ ਕੋਈ ਹੱਲ ਨਹੀਂ ਹੁੰਦਾ ਇਹਦਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਕੋਈ ਹੱਲ ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ ਚਾਹੀ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਚਾਹੀ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤੇ ਜਾਣ ਚਾਈਨਾ ਦੀ ਨਸਬੰਦੀ ਕੀਤੀ ਜਾਵੇ ਚਾਈਨਾ ਨੂੰ ਗਾਂ ਤੋਂ ਇਹਨਾਂ ਨੂੰ ਕਿਤੇ ਆਵਾਰਾ ਕੁੱਤੇ ਜਿਹੜੇ ਇਹਨਾਂ ਨੂੰ ਮਾਰਨੇ ਚਾਹੀਦੇ ਆ ਪਹਿਲੇ ਵੀ ਮਾਰਦੇ ਕੋਈ ਹੁਣ ਵੀ ਮਾਰਨੇ ਚਾਹੀਦੇ ਇਹਨਾਂ ਨੂੰ ਪਰ ਜੇ ਇਹ ਕੋਈ ਨਹੀਂ ਸੁਣਦਾ ਬੜੀ ਯਾਰੀ ਇਹੋ ਜੇ ਕਾਂਡ ਹੋਏ ਆ ਪ੍ਰਸ਼ਾਸਨ ਇਹ ਆ ਕਿ ਜੇ ਕੋਈ ਅਸੀਂ ਹੁਣ ਵੀ ਡੀਸੀ ਦੇ ਵੀ ਤਰਖਾਹ ਭੇਜੀ ਆ ਅਖਬਾਰ ਚ ਵੀ ਕਢਾਇਆ ਪਰ ਕੋਈ ਨਹੀਂ ਇਹ ਸਭ ਇਦਾਂ ਰੁਲਦਾ ਰਹਿੰਦਾ ਕੋਈ ਨਹੀਂ ਸੁਣਦਾ ਜੇ ਜਦੋਂ ਕੋਈ ਕਾਂਡ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰਪਾ ਮੁੜ ਕੇ ਬਾਅਦ ਕੁਝ ਨਹੀਂ ਹੁੰਦਾ ਠੀਕ ਹੈ ਮੈਂ ਕਿਸਤਾ ਦੇਖਦੇ ਹਾਂ ਮੈਂ ਡਾਕਟਰ ਸੁਖਦੀਪ ਸਿੰਘ ਜੀ ਸਰ ਮੈਂ ਡਾਕਟਰ ਸੁਖਦੀਪ ਸਿੰਘ ਫੋਰੈਂਸਿਕ ਐਕਸਪਰਟ ਸਿਵਲ ਹਸਪੀਟਲ ਗੁਰਦਾਸਪੁਰ ਕੱਲ ਛੜਕੋ ਪੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬੋਡੀ ਲੈ ਕੇ ਆਈ ਸੀਗੀ ਬੋਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਪੀਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕ ਜਿਆਦਾ ਮਲਟੀਪਲ ਵੂਨਸ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ-ਨੋਚ ਕੇ ਡੀਪ ਵੂਨਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂਨਸ ਉਹ ਸੀਗੇ ਤੇ ਕਾਫੀ ਜਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ ਆਪਾਂ ਘੱਟੋ-ਘੱਟ ਤਿੰਨ ਜਾਂ ਚਾਰ ਤੋਂ ਜਿਆਦਾ ਕੁੱਤੇ ਹੋ ਸਕਦੇ ਹਨ ਦਸ ਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਥਿਨ ਫਿਊ ਮਿੰਟਸ ਹੀ ਇਹਦੀ ਡੈਥ ਹੋ ਗਈ। ਉਸੇ ਕੀ ਮੰਨਦੇ ਹੋ ਇਹ ਕਾਰਨ ਉੱਪਰ ਕੀ ਕਰਨਾ ਚਾਹੀਦਾ? ਦੇਖੋ ਇਹੋ ਜਿਹੇ ਕਾਰਨ ਜਿਹੜੇ ਬਹੁਤ ਮਾੜੀ ਘਟਨਾ ਹੈ ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਆਂ ਅੱਜਕੱਲ ਬਹੁਤ ਜ਼ਿਆਦਾ ਵੱਧੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਕੀ ਨਾ ਆਪਣਾ ਜੀ ਸ਼ੰਜੀਤ ਘਰ ਕੀ ਬਾਤ ਹੋਈ ਇੱਥੇ ਇੱਥੇ ਬਾਜੀ ਸਵੇਰੇ ਉਹ ਸੈਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਹੀ ਪਹਿਲਾਂ ਤੇ ਉਹ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਭਾਈ ਮੂੰਹ ਦੇ ਵਿੱਚ ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ ਹਾਂਜੀ ਤੇ ਫਿਰ ਉਹਨੂੰ ਬਾਵਾ ਖਾਦੀ ਸਾਰੇ ਹੱਥ ਪੈਰ ਤੇ ਸਾਰੇ ਖਾਲੇ ਸੀਗੇ ਹਾਂਜੀ ਕੀ ਦੇਖਣਾ ਹੈ ਜਿਹੜਾ ਹਾਂਜੀ ਦੇਖੀ ਕੀ ਹਾਲ ਹੈ ਹਾਂ ਨਹੀਂ ਹਾਲਾਤ ਬਹੁਤ ਮਾੜੇ ਸੀ ਉਹਨਾਂ ਦੇ ਹਾਂਜੀ ਕਿਤੇ ਹੋਰ ਵੀ ਉਦਾਂ ਵੀ ਕੋਈ ਨਿਸ਼ਾਨਾ ਬਣਾਇਆ ਕੋਤਿਆਂ ਨੇ ਨਹੀਂ ਉਹਦੇ ਬਾਅਦ ਵਿੱਚ ਇੱਕ ਫਿਆਲੀ ਵਾਲੇ ਆਏ ਸੀ ਤੇ ਉਹਨਾਂ ਨੂੰ ਕਹਿੰਦੇ ਕੁੱਤੇਆਂ ਨੇ ਘੇਰਿਆ ਤੇ ਫਿਰ ਕਹਿੰਦੇ ਛਿੜਾਇਆ ਉਹਨਾਂ ਨੇ ਹਾਂਜੀ ਹਾਂਜੀ ਇਹਦਾ ਹਾਲ ਨੂੰ ਨਾ ਚਾਹੀਦਾ ਹਾਂਜੀ